ਜਿੱਤ ਜੂਗਾ।
ਆਪਾਂ ਕਾਹਦੇ ਲਈ ਆ?
ਬਸ ਫਿਰ ਫਿਰ ਚਲੋ, ਤੇ ਗੱਲ ਸੁਣੋ ਮੇਰੀ। ਮੇਰੀ ਗੱਲ
ਚੁੱਪ ਕਰਕੇ ਅਸੀਂ ਲਾਵਾਂਗੇ, ਸੌ ਜਾਂਗੇ।
ਆ ਆ ਤੁਸੀਂ ਮੈਨੂੰ ਨਹੀਂ ਕਹਿਣਾ ਵੀ ਸਪੋਰਟ ਕਰਿਆ, ਬਸ ਧਿਆਨ ਰੱਖਿਓ।
ਮੈਂ ਤਾਂ ਨਹੀਂ, ਮੈਂ ਤਾਂ ਕਹਿੰਦੀ ਨਹੀਂ।
ਬਸ ਫਿਰ ਫਿਰ ਛੱਡੋ, ਤੁਸੀਂ ਆਰਾਮ ਕਰੋ, ਉੱਧਰ ਚੱਲਾਂਗੇ ਉੱਥੇ ਦੇਹਰਾਦੂਨ ਮਨਸੂਰੀ ਘੁੰਮਣ।
ਮੈਂ ਤਾਂ ਹਾਂ, ਬਿਲਕੁਲ ਚੰਗੀ ਗੱਲ ਹੈ।
ਹਾਂ। ਤੇ ਇੱਕ ਨਾ ਭੈਣ, ਉਹ ਆਪਣੇ A to Z ਵਾਲੇ ਆ, ਆਪਣੇ ਭਰਾ ਹੀ ਆ ਬਲਜਿੰਦਰ ਸ਼ਰਮਾ।
ਹੂੰ ਹੂੰ
ਠੀਕ ਆ, ਉਹ ਉਹ ਆਪਣੇ ਬੰਦਿਆਂ ਨੂੰ ਕਹਦੇ ਮਿਲ ਲੈਣਗੇ, ਉਹ ਆਣਗੇ ਮਿਲ ਲੈਣਗੇ। ਸਮਝ ਗਏ ਨਾ ਤੁਸੀਂ ਗੱਲ ਮੇਰੀ?
ਮਨਜਿੰਦਰ ਸ਼ਰਮਾ ਕਿਹੜਾ?
ਬਲਜਿੰਦਰ ਸ਼ਰਮਾ A to Z, ਉਹ ਜਿਹੜਾ ਅਹ, ਕੂੜਾ ਕੜਾ ਚੱਕਦੇ ਆ।
ਹਾਂ।
ਆਪਣੇ ਬੰਦਿਆਂ ਦੇ ਨਾਲ ਕੋਈ ਹੋਣੀ ਗੱਲਬਾਤ, ਕੋਈ ਮਤਲਬ ਕਿ ਹੋਇਆ ਨੀ ਹੋਣਾ ਕੋਈ ਗੱਲਬਾਤ, ਉਹ ਆਊਗੇ ਤੇ ਉਹਨਾਂ ਨਾਲ ਗੱਲ ਕਰ ਲਿਓ, ਬਸ ਉਹਨੂੰ ਕਹਿ ਦਿਓ ਮੁੰਡੇ ਨੂੰ।
ਭੇਜ ਦਿਓ, ਭੇਜ।
ਕੱਲ ਨੂੰ ਭੇਜ ਕੱਲ ਨੂੰ ਭੇਜੂਗਾ ਤੂੰ ਤੇਰੇ ਤੁਹਾਡੇ।
ਹਾਂ, ਇੱਕ ਤੁਹਾਡਾ ਕੋਈ ਜਗਿਆਣੇ ਦਸ ਹਜ਼ਾਰ ਗਜ ਦਾ ਪਲਾਟ ਪਿਆ।
ਹੈਗਾ ਹੈਗਾ।
ਉਹਦਾ ਕੀ ਹੈ?
ਉਹ ਬੈਂਕ ਨਾਲ ਰੌਲਾ ਪੈਣਾ।
ਤੇ ਦੇਣਾ ਨੀ?
ਦੇਣਾ।
ਦੇ ਦੋ, ਦੇ ਜੇ ਦੇਣਾ।
ਇਹਦੀ ਔਕਾਤ ਹੈ ਨਹੀਂ ਇੰਨੀ ਜਿਹਦੀ ਤੁਸੀਂ ਗੱਲ ਕਰਦੇ ਹੋ।
ਕੌਣ ਲੈਂਦਾ?
ਆ ਜਾਦੂ ਦੀ ਗੱਲ ਕਰਦੇ ਹੋ?
ਨਹੀਂ ਨਹੀਂ, ਜਲੰਧਰ ਦੀ ਪਾਰਟੀ ਹੈ, ਫਾਈਨਾਂਸਰ ਆ।
ਉਹ ਅੱਜ ਵੀ ਆਇਆ ਸੀ ਕੋਈ ਜਲੰਧਰ ਵਾਲੇ, ਕੋਈ ਗੱਲ ਨੀ, ਫਿਰ
ਹਾਂ, ਉਹ ਉਹ ਜਿਹੜੀ ਉਹਦੇ ਕੋਲ ਮੈਂ ਕੰਪੇਨ ਜਦੋਂ ਕਰਨ ਗਈ ਸੀ ਨਾ ਜਲੰਧਰ, ਉੱਥੇ ਉਹਨੂੰ ਮਿਲੀ ਸੀ। ਉਹ ਚਾਹੁੰਦੇ ਆ।
ਮਤਲਬ ਆਪਾਂ ਵਿੱਚ ਬੈਠ ਕੇ ਤੁਸੀਂ ਪ- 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 ਬੁਲਾ ਲਓ ਉਹਨੂੰ, ਕਰ ਲੈਣੀ ਗੱਲ ਦੇ ਦਿਓ।
ਚੱਲ ਮੈਂ ਉਹਨੂੰ ਉਹਨੂੰ ਕਰਦੀ ਹਾਂ ਗੱਲ।
ਕਰ ਲਿਓ ਕਰ ਲਿਓ, ਮੈਂ ਸਮਝਾ ਦੂੰਗਾ ਸਾਰੀ ਗੱਲ ਗੱਲ।
ਆਪਾਂ ਆਪ- ਮੇਰੀ ਗੱਲ ਸੁਣੋ, ਆਪਾਂ ਨੂੰ ਟੈਨਸ਼ਨ ਕਾਹਦੀ? ਏਸੀ ਲਾਓ, ਆਰਾਮ ਨਾਲ ਬਹਿ ਜਾਓ, ਮੀਟਿੰਗ ਜਿੱਥੇ ਰੱਖਣਗੇ।
ਟੈਨਸ਼ਨ ਕਿਸੇ ਗੱਲ ਦੀ। ਮੈਂ ਤਾਂ ਤੁਹਾਡੇ ਨਾਲ ਸੀਗਾ, ਜਿੱਥੇ ਮਰਜ਼ੀ ਲੈ ਜਾਓਗੇ ਮੈਨੂੰ ਚੱਲ ਜਾਊਂਗਾ, ਨਹੀਂ ਛੱਡ ਦੂੰਗਾ ਸਾਰਾ।
ਸਾਰੇ ਵਲੰਟੀਅਰ ਹੀ ਸਾਰੇ
ਨਾ ਹੀ ਮੈਨੂੰ ਕਿਸੇ ਅਹੁਦੇ ਦੀ ਲੋੜ ਆ, ਨਾ ਹੀ ਮੈਨੂੰ ਕਿਸੇ ਪੈਸੇ ਦੀ ਲੋੜ ਆ। ਮੇਰੀ ਗੱਲ ਸੁਣੋ।
ਸਾਰੇ ਸੁਣੋ ਗੱਲ, ਸਾਰੇ ਵਲੰਟੀਅਰ ਹੀ ਇਹੀ ਗੱਲ ਕਹਿੰਦੇ ਆ। ਮੈਂ ਕਿਹਾ ਧੁੱਪ ਹੈ।
ਤੁਹਾਡੀ ਤੁਹਾਡੀ ਸੀਗੀ, ਤੁਸੀਂ ਤੁਸੀਂ ਹੁੰਦੇ ਤਾਂ ਮੈਂ ਤਾਂ ਜ਼ੋਰ ਲਾਣਾ ਸ਼ੁਰੂ ਕਰਤਾ ਸੀ। ਤੇ ਹੁਣ ਇਹਨਾਂ ਨੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਏਦਾਂ ਟਿਕਟਾਂ ਦੇਈਦੀਆਂ।
ਹਾਂ, ਬਸ ਫਿਰ ਹੁਣ ਉਹ
ਇਹਨਾਂ ਨੇ ਫਿਰ ਉਹਦੇ ਕਰਕੇ ਦਿੱਤੀ ਹੈ ਜਾਣ ਕੇ, ਮੋਦੀ ਸਾਹਿਬ ਨੇ ਉਹਦੇ ਕਰਕੇ ਵੀ ਹੈਰਾਨ ਕਰਕੇ ਦਿੱਤੀ ਹੋਣੀ ਆ ਵੀ ਹਰਜੂ।
ਦਿੱਤੀ ਹੋਈ ਹੈ, ਦਿੱਤੀ ਸੀਟ ਹਰਾ ਦੀ। ਬਿੱਟੂ ਕਰਕੇ,
ਇਹਦਾ ਹੰਡਰਡ ਪਰਸੈਂਟ ਤੇ ਜ਼ਮਾਨਤ ਜ਼ਬਤ ਹੋਊਗੀ, ਜ਼ਮਾਨਤ ਗਰੰਟੀ ਆ।
ਬਿੱਟੂ ਬਿੱਟੂ ਕਰਕੇ ਦੇਤੀ ਹੋ
ਕਿਉਂ, ਬਿੱਟੂ ਦੇ ਨਾਲ ਜਿਹੜਾ ਭੂਆ ਦਾ ਮੁੰਡਾ ਲੱਗਦਾ ਆ।
ਹੈ। ਬਿੱਟੂ ਨਾਲ ਮਾਨ ਸਾਹਿਬ ਦੀ ਨਜ਼ਦੀਕੀ ਹੈ।
ਠੀਕ ਆ ਠੀਕ ਆ ਠੀਕ ਆ ਠੀਕ। ਪਰ ਆਹੀ ਕੰਮ ਹੋਇਆ, ਪਰ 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 ਪਰ- ਪਰ ਜਿੱਤਦਾ ਉਹ ਵੀ ਨਹੀਂ ਪੈਣਾ।
ਇਹ ਹੋ ਸਕਦਾ ਕਿ ਉਹ ਜੱਟੂ ਇਹ ਹੱਥ। ਨਾ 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 ਨਾ,
ਮੈਂ ਵੀ ਪਾਣੀ ਆ ਹੁਣ ਗੱਲ
ਤੇ ਕੋਈ ਗੱਲ ਨਹੀਂ, ਦੇਖਦੇ ਆ।
ਦੇਖਿਓ ਤੁਸੀਂ, ਜਿੱਤਦਾ ਉਹ ਵੀ ਨਹੀਂ, ਵੀ ਵਿੱਦਿਆ ਨਿਕਲੂ ਸ਼ੇਰ।
ਕੋਈ ਗੱਲ ਨੀ।
ਹਾਂ, ਤੁਸੀਂ ਹੁੰਦੇ ਤਾਂ ਕੁਝ ਕਰਦੇ। ਚਲੋ ਵਧੀਆ ਹੋ ਗਿਆ, ਇਹਨੂੰ ਇਹ ਮਿਲ ਗਈ, ਹੁਣ ਆਪਾਂ ਨੂੰ ਮੰਤਰੀ ਪਦ ਤਾਂ ਮਿਲ ਜੂ।
ਹਾਂ, ਬਿਲਕੁਲ ਬਿਲਕੁਲ
ਇੱਕੋ ਹੀ ਚੀਜ਼ ਮਿਲਣੀ ਸੀ ਨਾ।
ਸਹੀ ਗੱਲ ਹੈ।
ਜਾਣ ਦੇ ਜਾਣ ਦਿਓ, ਤੁਹਾਡੀ ਫਿਲਮ ਤੋਂ ਸੂੜੀ ਦਾ।
ਠੀਕ ਹੈ, ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਭੈਣ, ਓਕੇ। ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ।